ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜਦ ਜਦੋਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ, ਉਸ ਤੋਂ ਬਾਅਦ ਸਰਸਾ ਨਦੀ ਤੇ ਆ ਕੇ ਇਹਨਾਂ ਦਾ ਵਿਛੋੜਾ, ਸਾਰੇ ਪਰਿਵਾਰ ਦਾ ਵਿਛੋੜਾ ਪੈ ਗਿਆ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਚਮਕੌਰ ਦੀ ਗੜ੍ਹੀ ਵਿੱਚ ਅ, ਉਹਨਾਂ ਨੇ ਅ, ਟਿਕਾ ਕੀਤਾ ਤੇ ਉੱਥੇ ਬਹੁਤ ਹੀ ਇੱਕ ਅਸਾਮੀ ਜੰਗ ਹੋਈ, ਜਿਹਦਾ ਮੁਕਾਬਲਾ ਕਰਦੇ ਹੋਏ ਗੁਰੂ ਸਾਹਿਬ ਜੀ ਦੇ ਵੱਡੇ ਸਾਹਿਬਜ਼ਾਦੇ ਅਜੀਤ ਸਿੰਘ ਤੇ ਜੁਝਾਰ ਸਿੰਘ ਦੋਨੋਂ ਉੱਥੇ ਸ਼ਹੀਦ ਹੋ ਗਏ। ਉਸ ਤੋਂ ਬਾਅਦ ਸੰਗਤਾਂ ਨੇ ਗੁਰੂ ਸਾਹਿਬ ਨੂੰ ਅਹ, ਆਪਣਾ ਹੁਕਮ ਲਾਇਆ ਪੰਜਾਂ ਪਿਆਰਿਆਂ ਨੇ ਕਿ ਤੁਸੀਂ ਇੱਥੋਂ ਇਸ ਗੜ੍ਹੀ ਨੂੰ ਛੱਡ ਕੇ ਚਲੇ ਜਾਓ ਤੇ ਜੇ ਤੁਸੀਂ ਇੱਥੇ ਰਹੇ ਤਾਂ ਬਾਕੀ ਪਿੱਛੇ ਕੌਣ ਰਹੇਗਾ? ਤੁਸੀਂ ਸਿੱਖ ਕੌਮ ਦੀ, ਪੂਰੇ ਦੇਸ਼ ਦੀ ਅਨੁ- ਅਗਵਾਈ ਕਰੋਗੇ ਤੇ ਤੁਸੀਂ ਹੁਕਮ ਮੰਨ ਕੇ ਇੱਥੋਂ ਚਲੇ ਜਾਓ। ਤੇ ਉੱਥੋਂ ਗੁਰੂ ਸਾਹਿਬ ਜੀ ਚਮਕੌਰ ਦੀ ਗੜ੍ਹੀ ਤੋਂ ਤਾੜੀ ਮਾਰ ਕੇ ਦੁਸ਼ਮਣ ਨੂੰ ਭੁਲੇਖਾ ਦੇ ਕੇ ਉੱਥੋਂ ਚੱਲੇ। ਉਸ ਤੋਂ ਬਾਅਦ ਝਾੜ ਸਾਹਿਬ ਤੋਂ ਹੁੰਦੇ ਹੋਏ ਮਾਛੀਵਾੜਾ ਸਾਹਿਬ, ਜੋ ਕਿ ਇੱਥੇ ਜੰਗਲ ਹੀ ਜੰਗਲ ਸਨ, ਇੱਥੇ ਆ ਕੇ ਉਹਨਾਂ ਨੇ ਆਰਾਮ ਕੀਤਾ। ਉਹਨਾਂ ਦੇ ਉਸ ਵਕਤ ਪੈਰਾਂ ਵਿੱਚ ਛਾਲੇ ਪਏ ਹੋਏ ਸਨ ਤੇ ਇੱਥੋਂ ਮੁਗਲ ਫੌਜਾਂ ਉਹਨਾਂ ਦੇ ਮਗਰ ਲੱਗੀਆਂ ਹੋਈਆਂ ਸਨ। ਸੋ ਇਹ ਇੱਕ ਬਹੁਤ ਹੀ ਇਤਿਹਾਸਕਾਰ ਅਹ, ਗੁਰਦੁਆਰਾ ਚਰਨ ਕਮਲ ਸਾਹਿਬ, ਇੱਥੇ ਗੁਰੂ ਜੀ ਦੇ ਚਰਨ ਪਏ ਸਨ, ਇਸ ਕਰਕੇ ਇਹਦਾ ਨਾਮ ਗੁਰਦੁਆਰਾ ਚਰਨ ਕਮਲ ਸਾਹਿਬ ਰੱਖਿਆ ਗਿਆ। ਸੋ ਅੱਜ ਮੈਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਜਿਨ੍ਹਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਜੋ ਲਾਸਾਨੀ ਕੁਰਬਾਨੀ ਸਾਰਾ ਪਰਿਵਾਰ ਵਾਰਿਆ, ਉਸ ਨੂੰ ਮੁੱਖ ਰੱਖਦਿਆਂ ਹੋਇਆਂ ਆਓ ਅਸੀਂ ਇਹਨਾਂ ਸ਼ਹੀਦੀ ਦਿਹਾੜਿਆਂ ਨੂੰ ਬੜੀ ਸ਼ਰਧਾ ਪੂਰਵਕ ਮਨਾਈਏ। ਜੋ ਵੀ ਇੱਥੇ ਮੱਥਾ ਟੇਕਣ ਨਤਮਸਤਕ ਹੋਣ ਆਉਂਦਾ ਹੈ, ਉਹਨਾਂ ਸਭ ਵੀਰਾਂ ਨੂੰ, ਉਹਨਾਂ ਸਭ ਭਾਈਆਂ ਨੂੰ ਇਹ ਬੇਨਤੀ ਹੈ ਕਿ ਇੱਥੇ ਬਿਲਕੁਲ ਸ਼ਾਂਤੀ ਦੇ ਨਾਲ, ਬਗੈਰ ਕਿਸੇ ਹੁੱਲੜਬਾਜ਼ੀ ਦੇ ਨਾਲ, ਬਗੈਰ ਕਿਸੇ ਉੱਚੇ ਉੱਚੇ ਸਪੀਕਰ ਲਾਉਣ ਦੀ ਬਜਾਏ ਇੱਥੇ ਬੜੇ ਹੀ ਨਿਮਰਤਾ ਸਹਿਤ ਮਹਾਰਾਜ ਦਾ ਸਤਿਕਾਰ ਕਰਦੇ ਹੋਏ ਇੱਥੇ ਨਤਮਸਤਕ ਹੋਈਏ, ਮੱਥਾ ਟੇਕੀਏ ਤੇ ਆਪਣੀਆਂ ਤਾਂ ਕਿ ਆਪਣੀਆਂ ਆਉਣ ਵਾਲੀਆਂ ਨਸਲਾਂ ਨੂੰ ਵੀ ਜੋ ਹੈ ਇੱਥੇ ਦਾ ਇਤਿਹਾਸ ਪੜ੍ਹੀਏ, ਉਹਨਾਂ ਨੂੰ ਪਤਾ ਲੱਗੇ।
ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਇੱਥੇ ਗੁਰਦੁਆਰਾ ਸ਼੍ਰੀ ਚਰਨ ਕਮਲ ਸਾਹਿਬ ਦੇ ਵਿੱਚ ਅ, ਸਾਰੇ ਨਤਮਸਤਕ ਹੋਏ ਨੇ, ਤੁਸੀਂ ਵੀ ਅ, ਆਏ ਹੋਏ ਨੇ ਅੱਜ। ਇਹ I think ਇਹ ਸਾਰੇ ਅ, ਅਸੀਂ ਸਾਰਿਆਂ ਦਾ ਸੁਭਾਗਯ ਹੈਗੇ ਕਿ ਅਸੀਂ ਉਸੇ ਧਰਤੀ ਤੇ ਹੈਗੇ ਜਿਹਦੇ ਵਿੱਚ ਗੁਰੂ ਮਹਾਰਾਜ ਨੇ ਆਪਣੇ ਚਰਨ ਕਮਲ ਰੱਖੇ ਸੀਗੇ। ਤਾਂ ਅੱਜ ਜਿਵੇਂ ਤੁਸੀਂ ਜਾਣਦੇ ਹੋ, ਜੋੜ ਮੇਲੇ ਦੇ ਵਿੱਚ ਜੋ ਸੰਗਤ ਜਾਂਦੀ ਹੈ, ਉਹ ਇੱਥੇ ਪਹਿਲੇ ਮਾਛੀਵਾੜਾ ਹੋ ਕੇ ਵੀ ਜਾਂਦੇ ਨੇ। ਤਾਂ ਉਹਨਾਂ ਦੇ ਸਾਰੇ ਵਾਸਤੇ ਅ, ਸੰਗਤ ਦੇ ਇੱਕ ਫੈਸਿਲਿਟੇਟ ਕਰਨ ਵਾਸਤੇ ਸਾਡੇ ਤਕਰੀਬਨ ਤਿੰਨ ਸੌ ਜੋ ਮੁਲਾਜ਼ਮ ਹੈ, ਵੱਖ-ਵੱਖ ਥਾਵਾਂ ਤੇ ਲੱਗੇ ਹੋਏ ਨੇ। ਇੱਕ ਤਾਂ ਟ੍ਰੈਫਿਕ ਦੇ ਵਿੱਚ ਟ੍ਰੈਫਿਕ ਨੂੰ ਸਮੂਦਨ ਕਰਕੇ ਮੂਵਮੈਂਟ ਕਰਨ ਵਾਸਤੇ ਪੰਜ ਜੋ ਹੈਗੇ ਸਾਡੀ ਪਾਰਕਿੰਗ ਸਪੌਟ ਬਣੇ ਹੋਏ ਨੇ। ਉਸ ਤੋਂ ਇਲਾਵਾ ਨਾਕੇ ਲੱਗੇ ਹੋਏ ਨੇ, ਅ, ਵੱਖ-ਵੱਖ ਦਸ ਨਾਕੇ ਹੈਗੇ ਆ ਜੋ ਐਂਟਰੀ ਪੁਆਇੰਟ ਤੇ ਹੈਗੇ, ਗੁਰਦੁਆਰਾ ਸਾਹਿਬ ਦੇ ਵੱਖਰੀ ਐਂਟਰੀ ਪੁਆਇੰਟ ਤੇ ਹੈਗੇ। ਉਹਦੇ ਇਲਾਵਾ ਜੋ ਗੁਰਦੁਆਰਾ ਸਾਹਿਬ ਦੇ ਕਮੇਟੀ ਦੇ ਨਾਲ ਤਾਲਮੇਲ ਕਰਕੇ ਉਹਨਾਂ ਦੇ ਜੋ ਸੀਸੀਟੀਵੀ ਕੈਮਰਾਜ਼ ਜੋ ਹੈਗੇ ਸਾਰੇ ਪੁਆਇੰਟ ਦੇ ਵਿੱਚ ਲੱਗੇ ਹੋਏ ਨੇ, ਤਾਂ ਕਿ ਅਗਰ ਇਨ ਇੱਦਾਂ ਪਵਿੱਤਰ ਸਥਾਨ ਦੇ ਵਿੱਚ ਵੀ ਕੋਈ ਅ, ਚੋਰੀ ਦਾ ਜਾਂ ਸਨੈਚਿੰਗ ਦੀ ਕੋਸ਼ਿਸ਼ ਕਰਦੇ ਆ, ਤਾਂ ਫਿਰ ਉਹ ਚੀਜ਼ੇਂ ਸਾਰੇ ਆਪਣਾ ਪ੍ਰੀਵੈਂਟ ਹੋ ਜਾਣ। ਉਸ ਤੋਂ ਇਲਾਵਾ ਇੱਕ ਵਧੀਆ ਇਹਨੇ ਉਪਰਾਲਾ ਕੀਤੀ ਹੈਗੀ ਹੈ ਕਿ ਜੋ ਹੁਣ ਤੱਕ ਦੀ ਅ, ਸਾਡੇ ਕੋਲ ਅ, ਜੋ ਇਨਫੋਰਮੇਸ਼ਨ ਹੈਗੀ ਹੈ, ਜਿਹਦੇ ਵਿੱਚ ਇੱਦਾਂ ਦੀ ਧਾਰਮਿਕ ਸਥਾਨਾਂ ਦੇ ਵਿੱਚ ਜੋ ਚੋਰੀ ਜਾਂ ਸਨੈਚਿੰਗ ਕਰਦੇ ਨੇ, ਉਹਨਾਂ ਦਾ ਪੋਸਟਰਸ ਵੀ ਇੱਥੇ ਲਾਏ ਹੋਏ, ਤਾਂ ਕਿ ਲੋਕੀ ਥੋੜ੍ਹਾ ਜਿਹਾ ਉਹਦੇ ਉਹਨਾਂ ਤੇ ਧਿਆਨ ਰੱਖਣ ਕਿ ਆਪਣੇ ਅ, ਅ, ਖੁਦ ਸੇਫ ਰੱਖਣ, ਉਹਦੇ ਵਾਸਤੇ ਹੈਗੇ। ਅਦਰਵਾਈਜ਼ ਬਾਕੀ ਸਾਰਿਆਂ ਨੂੰ ਇੱਕ ਮੈਂ ਬੇਨਤੀ ਕਰਦੀ ਹਾਂ, ਜੋ ਖੰਨੇ ਦੇ ਵਾਸੀ ਹੈਗੇ, ਬਾਕੀ ਬਾਹਰ ਦੇ ਹੈਗੇ ਆ, ਇੱਥੇ ਸਾਰੇ ਅ, ਸ਼ਰਧਾਲੂ ਵਾਸਤੇ, ਸੰਗਤ ਵਾਸਤੇ ਪੂਰੀ ਪੁਖਤਾ ਤਿਆਰੀ ਹੈਗੀ ਆ। ਵੱਧ ਤੋਂ ਵੱਧ ਸੰਗਤ ਆਉਣ, ਗੁਰੂ ਮਹਾਰਾਜ ਦੀ ਆਪਣਾ ਇੱਕ ਆਸ਼ੀਰਵਾਦ ਲੈਣ ਔਰ ਇਹ ਜੋ ਮਹੀਨਾ ਹੈਗਾ, ਪਵਿੱਤਰ ਮਹੀਨਾ ਹੈਗਾ, ਉਹਦੇ ਵਿੱਚ ਗੁਰੂ ਮਹਾਰਾਜ ਦੀ ਔਰ ਸਾਹਿਬਜ਼ਾਦਿਆਂ ਦੀ ਜੋ ਹੈ ਇੱਕ ਆਸ਼ੀਰਵਾਦ ਲੈਣ।